ਹੁਣ ਦੇਖੋ ਬਈ ਭਈਆਂ ਦੇ ਹੌਸਲੇ ਕਿੱਡੇ ਵੱਧ ਗਏ। ਹੁਣ ਇਹ ਪੰਜਾਬੀਆਂ ਦੀਆਂ ਇੱਜ਼ਤਾਂ ਨੂੰ ਹੱਥ ਪਾਉਣ ਲੱਗ ਗਏ, ਪੱਗਾਂ ਨੂੰ ਹੱਥ ਪਾਉਣ ਲੱਗ ਗਏ। ਇੱਥੋਂ ਤੱਕ ਕਿ ਦੋ ਪੰਜਾਬਣਾਂ ਕੁੜੀਆਂ ਨਾਲ ਭਈਆਂ ਨੇ ਵਿਆਹ ਕਰਾ ਲਿਆ, ਉਹਨਾਂ ਨੂੰ ਘਰੋਂ ਕੱਢ ਕੇ ਲੈ ਗਏ। ਜਦੋਂ ਪਿੰਡ ਵਾਲਿਆਂ ਨੇ ਰੋਕਿਆ ਤੇ ਫਿਰ ਅੱਗੋਂ ਧਮਕੀਆਂ ਦੇਣ ਲੱਗ ਗਏ ਵੀ ਕੋਈ ਗੱਲ ਨਹੀਂ, ਤੁਹਾਡੇ ਪਿੰਡ ਨੂੰ ਵੀ ਦੇਖ ਲਾਂਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਇਸ ਵੀਡੀਓ ਨੂੰ ਸ਼ੇਅਰ ਦੱਬ ਕੇ ਕਰ ਦਿਓ ਤਾਂ ਜੋ ਇਹ ਹਰੇਕ ਪੰਜਾਬੀ ਤੱਕ ਆ ਵੀਡੀਓ ਪਹੁੰਚੇ ਤੇ ਹਰੇਕ ਪੰਜਾਬੀ ਦੀਆਂ ਅੱਖਾਂ ਖੁੱਲਣ। ਜਿਹੜੀ ਮੈਂ ਤੁਹਾਡੇ ਨਾਲ ਘਟਨਾ ਸਾਂਝੀ ਕਰਨ ਲੱਗਿਆ, ਇਹ ਹੈਗੀ ਆ ਆਂਡਲੂ ਪਿੰਡ ਦੀ। ਇਹ ਰਾਏਕੋਟ ਕੋਲੇ ਪਿੰਡ ਪੈਂਦਾ। ਉੱਥੇ ਬਿਹਾਰ ਸਾਈਡ ਦੇ ਭਈਏ ਰਹਿੰਦੇ ਸੀਗੇ ਵੀਹ ਪੱਚੀ ਸਾਲ ਪੁਰਾਣੇ। ਵੀਹ ਪੱਚੀ ਸਾਲ ਤੋਂ ਉਸ ਪਿੰਡ ਦੇ ਵਿੱਚ ਬੈਠੇ ਹੋਏ ਸੀਗੇ। ਜਿਹੜੇ ਉਹਨਾਂ ਦੇ ਜਵਾਕ ਜੱਲੇ ਸੀਗੇ, ਉਹ ਸਾਰੇ ਬਈ ਪੰਜਾਬ ਦੇ ਹੀ ਜੰਮੇ ਪਲੇ ਸੀਗੇ। ਉਹ ਵਧੀਆ ਪੰਜਾਬੀ ਬੋਲ ਲੈਂਦੇ ਆ। ਤਾਂ ਉਹਨਾਂ ਚੋਂ ਇੱਕ ਮੁੰਡਾ ਹੁੰਦਾ ਮੋਹਿਤ ਨਾਮ ਦਾ। ਜਿਹੜਾ ਮੋਹਿਤ ਸੀਗਾ, ਇਹ ਹੁਣ ਆਪਣੇ ਆਪ ਨੂੰ ਪੂਰਾ ਪੰਜਾਬੀ ਸਮਝਣ ਲੱਗ ਗਿਆ, ਪੂਰੀ ਫੀਲਿੰਗ ਲੈਣ ਲੱਗ ਗਿਆ ਵੀ ਮੈਂ ਪੰਜਾਬ 'ਚ ਜੰਮਿਆ ਪਲਿਆ, ਮੈਂ ਤਾਂ ਪੰਜਾਬੀ ਆ। ਇਹ ਮਾਂ ਦਾ ਪੁੱਤ ਕੀ ਕਰਦਾ ਹੁੰਦਾ ਸੀਗਾ, ਮੋਟਰਸਾਈਕਲ ਦਾ ਸਲੈਂਸਰ ਖੋਲ ਕੇ ਪਿੱਛੇ ਦੋ ਦੋ ਤਿੰਨ ਭਈਏ ਹੋਰ ਬਿਠਾ ਕੇ ਪਿੰਡ 'ਚ ਗੇੜੇ ਦਿਆ ਕਰੇ, ਪਟਾਕੇ ਮਰਾਇਆ ਕਰੇ। ਚਲੋ ਜੀ, ਪਿੰਡ ਵਾਲਿਆਂ ਨੇ ਉਦੋਂ ਵੀ ਰੋਕਿਆ ਵੀ ਭਾਈ ਮਾੜਾ ਮੋਟਾ ਸ਼ਰਮ ਨੂੰ ਹੱਥ ਮਾਰੋ, ਠੀਕ ਹੈ, ਤੁਸੀਂ ਬਾਹਰੋਂ ਆ ਕੇ ਸਾਡੇ ਪਿੰਡ 'ਚ ਪਟਾਕੇ ਨਹੀਂ ਵਜਾ ਸਕਦੇ, ਤੁਸੀਂ ਹਟ ਜਾਓ। ਚਲੋ ਜੀ, ਹਟ ਗਏ। ਉਸ ਤੋਂ ਬਾਅਦ ਇਸ ਮੋਹਿਤ ਭਈਏ ਦੇ ਚਾਚੇ ਤਾਏ ਦਾ ਮੁੰਡਾ ਸੀ ਕੋਈ, ਉਹ ਨਾਲ ਦੇ ਪਿੰਡ ਬਿਸ਼ਰਾਮਾ ਦੀ ਕੁੜੀ ਕੱਢ ਕੇ ਲੈ ਆਇਆ ਪੰਜਾਬੀ ਪਰਿਵਾਰ ਦੀ। ਚਲੋ ਜੀ, ਉਹ ਪਰਿਵਾਰ ਵਿਚਾਰਾ ਗਰੀਬ ਸੀਗਾ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰਾਈ, ਉਹ ਚੁੱਪ ਕਰਕੇ ਬਹਿ ਗਏ। ਚਲੋ ਜੀ, ਉਹ ਕੁੜੀ ਉਹਨਾਂ ਨੇ ਆਪਦੇ ਘਰੇ ਵਸਾ ਲਈ। ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜਾ ਆਹ ਮੋਹਿਤ ਆ ਜੀ, ਤੁਸੀਂ ਫੋਟੋ ਦੇਖੀ ਜਾਂਦੇ ਹੋ, ਇਹ ਪਤੰਦਰ ਬਰਨਾਲੇ ਸਾਈਡ ਦੀ ਕੁੜੀ ਕੱਢ ਕੇ ਲੈ ਗਿਆ, ਕਿਸੇ ਜ਼ਿਮੀਂਦਾਰ ਪਰਿਵਾਰ ਦੀ ਕੁੜੀ ਕੱਢ ਕੇ ਲੈ ਗਿਆ ਬਈ। ਹੁਣ ਪਿੰਡ ਵਾਲਿਆਂ ਨੂੰ ਕੁਝ ਨਹੀਂ ਪਤਾ ਵੀ ਸਾਡੇ ਪਿੰਡ 'ਚ ਚੱਲੀ ਕੀ ਜਾਂਦਾ। ਪਿੰਡ ਵਾਲਿਆਂ ਨੂੰ ਉਦੋਂ ਪਤਾ ਲੱਗਿਆ ਜਦੋਂ ਬਰਨਾਲੇ ਸਾਈਡ ਦੇ ਬੰਦੇ ਗੱਡੀਆਂ ਭਰ ਕੇ ਦੋ ਤਿੰਨ ਉੱਥੇ ਜਾ ਕੇ ਇਹਨਾਂ ਭਈਆਂ ਦੇ ਨਾਲ ਤੂੰ ਤੂੰ ਮੈਂ ਮੈਂ ਹੋਣ ਲੱਗ ਗਈ। ਫਿਰ ਉਹਨਾਂ ਨੇ ਪਿੰਡ ਦੇ ਸਰਪੰਚ ਨੂੰ ਵੀ ਇਤਲਾਹ ਦਿੱਤੀ, ਭਾਈ ਸਾਡੀ ਕੁੜੀ ਕੱਢ ਕੇ ਲਿਆਏ ਤੁਹਾਡੇ ਪਿੰਡ ਦੇ ਭਈਏ, ਵੀ ਸਾਡਾ ਸਾਥ ਦਿਓ। ਫਿਰ ਉਹ ਬਰਨਾਲੇ ਸਾਈਡ ਦੇ ਬੰਦੇ ਇਹਨਾਂ ਭਈਆਂ ਦੀਆਂ ਮਿੰਨਤਾਂ ਤਰਲੇ ਹੱਥ ਜੋੜ ਜੋੜ ਕੇ ਆਪਦੀ ਕੁੜੀ ਇਹਨਾਂ ਭਈਆਂ ਦੇ ਕਬਜ਼ੇ 'ਚੋਂ ਛੁਡਾ ਕੇ ਲਿਆਏ। ਚਲੋ ਜੀ, ਇਹ ਮੁੱਦਾ ਖਤਮ ਹੋ ਗਿਆ। ਫਿਰ ਜਿਹੜੇ ਆਂਡਲੂ ਪਿੰਡ ਦੇ ਬੰਦੇ ਸੀ, ਉਹਨਾਂ ਨੇ ਸੋਚਿਆ ਯਾਰ ਵੀ ਸਾਡੇ ਪਿੰਡ 'ਚ ਬੰਦੇ ਰਹਿੰਦੇ ਆ ਵੀ ਪੱਚੀ ਸਾਲ ਪੁਰਾਣੇ ਹਨਾ, ਵੀ ਹੁਣ ਇਹ ਪੰਜਾਬੀ ਦੀਆਂ ਕੁੜੀਆਂ ਨੂੰ ਹੱਥ ਪਾਉਣ ਲੱਗ ਗਏ, ਵੀ ਸਾਡੇ ਪਿੰਡ ਵਾਸਤੇ ਵੀ ਬੰਦੇ ਖਤਰਨਾਕ ਆ। ਚਲੋ ਜੀ, ਸਾਰਾ ਨਗਰ ਖੇੜਾ ਇਕੱਠਾ ਹੋਇਆ, ਪੰਚਾਇਤ ਇਕੱਠੀ ਹੋਈ, ਉਹਨਾਂ ਨੇ ਮਤਾ ਪਾਇਆ, ਭਾਈ ਇਹਨਾਂ ਨੂੰ ਇੱਥੋਂ ਦਬੱਲੋ, ਇਹਨਾਂ ਨੂੰ ਕਹੋ ਭਈ ਇੱਥੋਂ ਉੱਠ ਜਾਓ ਆਪਦਾ, ਅਸੀਂ ਤੁਹਾਨੂੰ ਪਿੰਡ 'ਚ ਨਹੀਂ ਰਹਿਣ ਦੇਣਾ। ਚਲੋ ਜੀ, ਸਾਰੇ ਨਗਰ ਖੇੜੇ ਨੇ ਇਕੱਠੇ ਹੋ ਕੇ ਮਤਾ ਪਾਤਾ, ਇਹਨਾਂ ਨੂੰ ਕਹਿਤਾ ਭਾਈ ਤੁਹਾਡੇ ਕੋਲੇ ਦੋ ਦਿਨ ਦਾ ਟਾਈਮ ਆ, ਕਿਉਂਕਿ ਵੀਹ ਪੱਚੀ ਸਾਲ ਪੁਰਾਣੇ ਬੈਠੇ ਸੀ, ਕਿ ਵੀ ਆਪਦਾ ਸਮਾਨ ਤੱਪਾ ਕੁੰਜ ਲਓ ਤੇ ਬਈ ਇੱਥੋਂ ਨਿਕਲ ਜਾਓ, ਅਸੀਂ ਤੁਹਾਨੂੰ ਆਪਦੇ ਪਿੰਡ 'ਚ ਨਹੀਂ ਰਹਿਣ ਦੇਣਾ। ਇਹਨਾਂ ਦੀ ਕੋਈ ਵੋਟ ਨਹੀਂ ਸੀ ਬਣੀ, ਕੋਈ ਇਹਨਾਂ ਦਾ ਆਧਾਰ ਕਾਰਡ ਨਹੀਂ ਸੀ ਬਣਿਆ, ਕੁਝ ਨਹੀਂ ਸੀ ਬਣਿਆ। ਚਲੋ ਜੀ, ਦੋ ਦਿਨਾਂ ਬਾਅਦ ਇਹ ਮੋਹਿਤ ਜਿਹੜੇ ਦੇ ਦਸ ਪੰਦਰਾਂ ਜਣੇ ਹੋਰ ਸੀਗੇ, ਚਾਚੇ ਤਾਏ ਮਾਂ ਪਿਓ ਸਾਰੇ ਜਣੇ ਆਪਦਾ ਸਮਾਨ ਸੱਪਾ ਕੁੰਜ ਕੇ ਚਲੋ ਜੀ ਉਸ ਪਿੰਡ ਚੋਂ ਨਿਕਲ ਗਏ। ਜਦੋਂ ਇਹ ਜਾ ਕੇ ਕਿਸੇ ਅੰਬਾਲੇ ਸਟੇਸ਼ਨ ਤੇ ਬਹਿ ਗਏ ਜਾਂ ਹੋ ਸਕਦਾ ਇਹ ਆਪਦੇ ਬਿਹਾਰ ਨੂੰ ਵੀ ਲੰਘ ਗਏ ਹੋਣ।
ਉਸ ਤੋਂ ਬਾਅਦ ਜਿਹੜਾ ਮੋਹਿਤ ਹੁੰਦਾ, ਇਹ ਜਾ ਕੇ ਵੀਡੀਓ ਵਾਇਰਲ ਕਰਦਾ ਤੇ ਵੀਡੀਓ ਦੇ ਵਿੱਚ ਇਹ ਆਂਡਲੂ ਪਿੰਡ ਦੇ ਵਸਨੀਕਾਂ ਨੂੰ ਗਾਲਾਂ ਕੱਢਦਾ, ਇੰਨੀਆਂ ਗੰਦੀਆਂ ਗਾਲਾਂ ਕੱਢਦਾ ਬੰਦਾ ਸੁਣ ਨਹੀਂ ਸਕਦਾ। ਫਿਰ ਇਹ ਇਹ ਵੀ ਧਮਕੀ ਦਿੰਦਾ ਵੀ ਕੋਈ ਗੱਲ ਨਹੀਂ, ਠੀਕ ਆ, ਤੁਸੀਂ ਸਾਨੂੰ ਪਿੰਡ ਚੋਂ ਕੱਢਿਆ, ਸਾਨੂੰ ਜਲੀਲ ਕਰਕੇ ਕੱਢਿਆ, ਅਸੀਂ ਵੀਹ ਪੱਚੀ ਸਾਲ ਪੁਰਾਣੇ ਬੈਠੇ ਸੀ, ਪੰਜਾਬ ਕੱਲਾ ਤੁਹਾਡੇ ਪਿਓ ਦਾ ਨਹੀਂ, ਪੰਜਾਬ ਸਾਡਾ ਵੀ ਆ। ਕੋਈ ਗੱਲ ਨਹੀਂ, ਅਸੀਂ ਹੁਣ ਯੂਪੀ ਚੋਂ ਅਸਲਾ ਲੈ ਕੇ ਆਵਾਂਗੇ ਤੇ ਅਸੀਂ ਤੁਹਾਡੇ ਸਾਰੇ ਪਿੰਡ ਨੂੰ ਦੇਖਾਂਗੇ ਕਿ ਤੁਸੀਂ ਸਾਡਾ ਕੀ ਵਿਗਾੜ ਲਓਗੇ, ਅਸੀਂ ਇਕੱਲੇ ਇਕੱਲੇ ਨੂੰ ਠੋਕ ਕੇ ਜਾਵਾਂਗੇ। ਹੁਣ ਜਦੋਂ ਪਿੰਡ ਵਾਲਿਆਂ ਨੂੰ ਇੰਨੀਆਂ ਧਮਕੀਆਂ ਦਿੱਤੀਆਂ, ਫਿਰ ਪਿੰਡ ਵਾਲਿਆਂ ਨੇ ਉਹ ਗੱਲ ਬਈ ਪ੍ਰਸ਼ਾਸਨ ਦੇ ਧਿਆਨ 'ਚ ਵੀ ਲਿਆਂਦੀ ਵੀ ਭਾਈ ਦੇਖੋ, ਆਹ ਪ੍ਰਵਾਸੀ ਬੰਦੇ ਆ, ਸਾਡੇ ਪਿੰਡ 'ਚ ਰਹਿੰਦੇ ਸੀ, ਅਸੀਂ ਇਹਨਾਂ ਨੂੰ ਉਠਾਤਾ ਤੇ ਹੁਣ ਇਹ ਸਾਡੇ ਪਿੰਡ ਦੇ ਬੰਦਿਆਂ ਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਪਏ ਆ। ਹੁਣ ਪਿੰਡ ਵਾਲਿਆਂ ਨੇ ਵੀ ਠੋਕ ਕੇ ਕਹਿਤਾ ਵੀ ਮਿੱਤਰੋ, ਚੂੜੀਆਂ ਅਸੀਂ ਵੀ ਨਹੀਂ ਪਾਈਆਂ, ਠੀਕ ਆ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਚੜ੍ਹ ਕੇ ਆ ਜਿਓ, ਤੁਹਾਨੂੰ ਦੱਸਾਂਗੇ ਅਸੀਂ ਚੀਜ਼ ਕੀ ਹੁੰਨੇ ਆ। ਪਰ ਪ੍ਰਸ਼ਾਸਨ ਦੇ ਧਿਆਨ 'ਚ ਗੱਲ ਲਿਆਉਣੀ ਜ਼ਰੂਰੀ ਤਾਂ ਸੀ ਵੀ ਕੱਲ੍ਹ ਨੂੰ ਕੋਈ ਵੱਡੀ ਵਾਰਦਾਤ ਹੋ ਗਈ ਤੇ ਫਿਰ ਪ੍ਰਸ਼ਾਸਨ ਨੇ ਕਹਿਣਾ ਵੀ ਸਾਨੂੰ ਦੱਸਿਆ ਨਹੀਂਗਾ, ਤੁਸੀਂ ਕਾਨੂੰਨ ਹੱਥ 'ਚ ਲੈ ਲਿਆ। ਉਹ ਕਾਨੂੰਨ ਦੀ ਵੀ ਮਰਿਆਦਾ ਪੂਰੀ ਕਰਨੀ ਪੈਂਦੀ ਹੈ। ਚਲੋ ਪਿੰਡ ਵਾਸੀਆਂ ਨੇ ਵਧੀਆ ਕਰਿਆ ਵੀ ਹਾਂ ਯਾਰ ਵੀ ਇਹ ਬੰਦੇ ਪਿੰਡੋਂ ਦਬਲ ਤੇ। ਪਰ ਤੁਸੀਂ ਇਹਨਾਂ ਭਈਆਂ ਦੇ ਹੌਸਲੇ ਦੇਖੋ, ਕਿਉਂਕਿ ਜਿਹੜੇ ਭਈਏ ਪੁਰਾਣੇ ਆਏ ਹੋਏ ਆ ਵੀਹ ਪੱਚੀ ਪੱਚੀ ਸਾਲ ਬਈ, ਉਹਨਾਂ ਦੇ ਜਿਹੜੇ ਜਵਾਕ ਆ ਉਹ ਇੱਥੋਂ ਦੇ ਜੰਮਪਲ ਆ, ਉਹ ਵਧੀਆ ਪੰਜਾਬੀ ਬੋਲ ਲੈਂਦੇ ਆ, ਇੱਥੇ ਸਕੂਲਾਂ 'ਚ ਪੜ੍ਹਦੇ ਆ, ਉੱਥੇ ਹੀ ਆਪਣੇ ਜ਼ਿਮੀਂਦਾਰਾਂ ਦੀਆਂ ਕੁੜੀਆਂ ਪੜ੍ਹਨ ਵੀ ਜਾਂਦੀਆਂ ਨੇ ਸਰਕਾਰੀ ਸਕੂਲਾਂ ਦੇ ਵਿੱਚ, ਉੱਥੇ ਹੀ ਇਹ ਪੜ੍ਹਦੇ ਆ। ਤਾਂ ਉੱਥੇ ਹੀ ਇਹ ਕੁੜੀਆਂ ਦੇ ਨਾਲ ਅੱਖ ਮਟੱਕਾ ਕਰਕੇ ਉਹਨਾਂ ਨੂੰ ਆਪਦੇ ਜਾਲ 'ਚ ਫਸਾ ਲੈਂਦੇ ਤੇ ਮੁੜ ਕੇ ਇਹ ਪਤੰਦਰ ਹੁਣ ਕੁੜੀਆਂ ਭਜਾ ਭਜਾ ਕੇ ਲੈ ਕੇ ਵੀ ਜਾਣ ਲੱਗ ਗਏ। ਥੋੜਾ ਸਮਾਂ ਰੁਕੋ, ਇਹ ਨਤੀਜੇ ਬੜੇ ਭਿਆਨਕ ਨਿਕਲਣਗੇ, ਤੁਸੀਂ ਦੇਖੀ ਚੱਲਿਓ ਬਣਦਾ ਕੀ ਆ। ਸ਼ਹਿਰਾਂ ਦੇ ਵਿੱਚ ਤਾਂ ਹੁਣ ਵੀ ਜਿਹੜੇ ਭਈਆਂ ਦੇ ਜਵਾਕ ਆ, ਉਹ ਬਹੁਤ ਸਾਰੀਆਂ ਹੋਰ ਕਾਸਟਾਂ ਦੀਆਂ ਕੁੜੀਆਂ ਨਾਲ ਵਿਆਹ ਕਰਾਈ ਵੀ ਫਿਰਦੇ ਆ ਸ਼ਹਿਰਾਂ ਵੱਡਿਆਂ ਦੇ ਵਿੱਚ, ਇਹ ਗੱਲ ਬਿਲਕੁਲ ਸੱਚ ਆ। ਪਰ ਆਉਣ ਵਾਲੇ ਸਮੇਂ ਦੇ ਵਿੱਚ ਮਿੱਤਰੋ ਜਾਗਰੂਕ ਹੋ ਜਾਓ, ਇੱਕ ਮੁੱਠ ਹੋ ਜਾਓ, ਨਹੀਂ ਤੇ ਇਹ ਭਈਏ ਤੁਹਾਡੇ ਗੁਲਾਮੇ ਨੂੰ ਹੱਥ ਪਾਉਣਗੇ, ਪੱਗਾਂ ਨੂੰ ਤਾਂ ਪਾਉਣ ਲੱਗ ਹੀ ਗਏ ਆ। ਹੁਣ ਦੇਖ ਲਓ, ਉਹਨਾਂ ਭਈਆਂ ਨੇ ਜਾ ਕੇ ਵੀਡੀਓ ਪਾਤੀ, ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਗਈ ਵੀ ਤੁਹਾਡੇ ਪਿੰਡ ਨੂੰ ਅਸੀਂ ਦੇਖ ਲਾਂਗੇ, ਸਾਨੂੰ ਤੁਸੀਂ ਜਲੀਲ ਕਰਕੇ ਕੱਢਿਆ, ਸਾਡੀ ਤੁਸੀਂ ਬੇਇੱਜ਼ਤੀ ਕੀਤੀ ਆ, ਕੋਈ ਗੱਲ ਨਹੀਂ, ਹੁਣ ਆਪਦੀ ਤਿਆਰੀ ਕਰ ਲਓ, ਕੱਲਾ ਕੱਲਾ ਬੰਦਾ ਠੋਕ ਕੇ ਜਾਵਾਂਗੇ, ਯੂਪੀ ਚੋਂ ਅਸਲਾ ਲੈ ਕੇ ਆਵਾਂਗੇ। ਇੱਥੋਂ ਤੱਕ ਗੱਲਾਂ ਹੋਣ ਲੱਗ ਗਈਆਂ। ਜਿਹੜੇ ਲੋਕ ਕਹਿੰਦੇ ਵੀ ਭਈਏ ਤਾਂ ਯਾਰ ਇਹਦਾ ਵਿਚਾਰੇ ਆ, ਤਾਂ ਪ੍ਰਵਾਸੀ ਆ, ਬਾਈ ਮਾੜਾ ਮੋਟਾ ਆਪਣੇ ਪੰਜਾਬੀ ਭਰਾਵਾਂ ਬਾਰੇ ਵੀ ਸੋਚ ਲਓ। ਠੀਕ ਆ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਪ੍ਰਵਾਸੀ ਮਾੜੇ ਹੁੰਦੇ ਆ, ਪਰ ਬਈ ਸਾਰੇ ਚੰਗੇ ਵੀ ਨਹੀਂ ਹੁੰਦੇ। ਇਹਨਾਂ ਤੇ ਯਕੀਨ ਕਰਨਾ ਤਾਂ ਉਹ ਗੱਲ ਆ ਵੀ ਸੱਪ ਨੂੰ ਦੁੱਧ ਪਿਆਉਣ ਦੇ ਬਰਾਬਰ ਵਾਲੀ ਗੱਲ ਆ। ਇਹਨਾਂ ਨੇ ਡੰਗ ਬਈ ਮਾਰਨਾ ਹੀ ਮਾਰਨਾ ਹੁੰਦਾ। ਜਿਹੜੇ ਜਵਾਕ ਇਹਨਾਂ ਦੇ ਇੱਧਰ ਜੰਮੇ ਪਲੇ ਆ ਬਈ, ਉਹਨਾਂ ਦੇ ਤਾਂ ਐਡੇ ਕੁ ਹੌਸਲੇ ਵਧੇ ਆ ਵੀ ਗੱਲਾਂ ਹੀ ਛੱਡ ਦਿਓ। ਉਹ ਤਾਂ ਮਾਂ ਦੇ ਪੁੱਤ ਮੋਟਰਸਾਈਕਲਾਂ ਦੇ ਸਲੈਂਸਰ ਖੋਲ ਕੇ ਤਿੰਨ ਚਾਰ ਚਾਰ ਭਈਏ ਮੋਟਰਸਾਈਕਲਾਂ ਤੇ ਬਹਿ ਕੇ ਗਲੀਆਂ 'ਚ ਮੋਟਰਸਾਈਕਲ ਦੇ ਪਟਾਕੇ ਮਰਾਉਂਦੇ ਫਿਰਦੇ ਹੁੰਦੇ ਆ। ਜਦੋਂ ਮੰਨ ਲਾ ਸਕੂਲ 'ਚ ਕੁੜੀਆਂ ਨੂੰ ਛੁੱਟੀ ਹੁੰਦੀ ਆ, ਉਦੋਂ ਗੇੜੀਆਂ ਦਿੰਦੇ ਫਿਰਦੇ ਆ। ਐਡੇ ਜ਼ਿਆਦਾ ਹੌਸਲੇ ਵੱਧ ਗਏ ਤੇ ਆਪਾਂ ਬਈ ਹਜੇ ਸੁੱਤੇ ਪਏ ਆ। ਆਪਾਂ ਕਿਸ ਚੀਜ਼ ਦੀ ਵੇਟ ਕਰਦੇ ਆ? ਦੋ ਪੰਜਾਬੀ ਕੁੜੀਆਂ ਕੱਢ ਕੇ ਲੈ ਗਏ ਭਈਏ, ਦੋ ਪੰਜਾਬੀ ਕੁੜੀਆਂ। ਇੱਕ ਨਾਲ ਤਾਂ ਪਤੰਦਰਾਂ ਨੇ ਵਿਆਹ ਕਰਾ ਲਿਆ, ਦੂਜੀ ਨੂੰ ਘਰ ਦੇ ਮਸਾਂ ਮੋੜ ਕੇ ਲਿਆਏ, ਉਹ ਵੀ ਭਈਆਂ ਦੇ ਪੈਰੀਂ ਹੱਥ ਲਾ ਲਾ ਕੇ ਵੀ ਸਾਡੀ ਕੁੜੀ ਮੋੜ ਦਿਓ, ਸਾਡੀ ਕੁੜੀ ਮੋੜ ਦਿਓ। ਹੁਣ ਗਾਂਹ ਦੇਖੋ ਪ੍ਰਸ਼ਾਸਨ ਕੀ ਕਾਰਵਾਈ ਕਰਦਾ, ਕੀ ਨਹੀਂ ਹੁੰਦੀ, ਇਹ ਰੱਬ ਜਾਣਦਾ ਜੇ। ਪਰ ਜਿਹੜਾ ਕਾਂਡ ਹੋਇਆ ਇਹ ਬੜਾ ਖਤਰਨਾਕ ਕਾਂਡ ਆ, ਚਿੰਤਾਜਨਕ ਵਿਸ਼ਾ ਇਹ।
ਕਿਉਂਕਿ ਪੰਜਾਬ ਸਾਰਾ ਪ੍ਰਵਾਸੀਆਂ ਨਾਲ ਭਰਿਆ ਪਿਆ। ਇਸ ਕਰਕੇ ਆਪਦਾ ਸੁਚੇਤ ਹੋ ਜਾਓ, ਆਪਦਾ ਅਲਰਟ ਹੋ ਜਾਓ, ਬਾਹਲਾ ਇਹਨਾਂ ਨੂੰ ਮੂੰਹ ਨਾ ਲਾਇਆ ਕਰੋ, ਬਾਹਲਾ ਇਹਨਾਂ ਨੂੰ ਸਿਰ ਨਾ ਚੜਾਇਆ ਕਰੋ। ਸਾਡਾ ਮਕਸਦ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ ਹੈ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।